ਬਲ ਸਾਹਿਬ, ਜਿਹੜੇ ਦੋਸ਼ੀ ਅੱਜ ਦੋ ਗ੍ਰਿਫਤਾਰ ਕੀਤੇ ਆ, ਕਿਉਂ ਕੀਤੇ ਆ, ਕੀ ਮਾਮਲਾ ਹੈਗਾ?
ਬੇਸਿਕਲੀ ਇਹਦੇ 'ਚ ਸਾਡੇ ਕੋਲ ਇੱਕ ਕਨਿਸ਼ਕ ਸੇਤੀਆ, ਪੁੱਤਰ ਕਮਲ ਸੇਤੀਆ, ਹੋਸਪਿਟਲ ਬਠਿੰਡੇ ਦਾ ਰਹਿਣ ਵਾਲਾ ਹੈ, ਜਿਹਦਾ ਬਿਕਰਮਜੀਤ ਸਿੰਘ ਬੀਨੂ ਹੈ, ਗੁਰਦਾਸਪੁਰ ਦਾ ਹੈ। ਇਹਨਾਂ ਦਾ ਕੋਈ ਸੋਸ਼ਲ ਮੀਡੀਆ 'ਤੇ ਆਪਸ 'ਚ ਬਹਿਸਬਾਜ਼ੀ ਜੀ ਹੋ ਰਹੀ ਸੀ ਕਿਸੇ ਲੜਕੀ ਦੇ ਪਿੱਛੇ, ਜਿਹਦੇ ਤਹਿਤ ਫਿਰ ਉਹ ਬਹਿਸਬਾਜ਼ੀ ਇੰਨਾ ਵੱਧਦੀ ਗਈ ਵੀ ਉਹਨਾਂ ਨੇ, ਬਿਕਰਮਜੀਤ ਸਿੰਘ ਬੀਨੂ ਨੇ ਇਹਨੂੰ ਮਾਰਨ ਦੇ, ਮਤਲਬ ਇਹਦੇ ਨੂੰ ਅਟੈਕ ਕਰਨ ਦੇ ਨੀਅਤ ਨਾਲ ਇੱਥੇ ਇਹ ਭੇਜੇ ਦੋ, ਗੁਰਪ੍ਰੀਤ ਸਿੰਘ ਅਤੇ ਤਰਨਦੀਪ ਸਿੰਘ, ਬਾੜੇਵਾਲ ਅਵਾਣਾ ਦੇ, ਜਿਹੜਾ ਕਿ ਥਾਣਾ ਸਰਾਭਾ ਨਗਰ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ। ਉਹਨਾਂ ਨੂੰ ਆਪਣੇ ਹੈਗਾ ਹੈ ਬਿਕਰਮਜੀਤ ਸਿੰਘ ਹੈ, ਦਾਨੀ ਹੈ, ਅਤੇ ਜਿਹੜੇ ਇਹਨਾਂ ਨੇ ਉੱਥੋਂ ਉਹਦੇ ਦੇ ਥਰੂ ਲੌਜਿਸਟਿਕ ਅਤੇ ਪਿਸਟਲ ਪ੍ਰੋਵਾਈਡ ਕਰਵਾ ਕੇ ਇਹਦੇ 'ਤੇ ਅਟੈਕ ਕਰਾਉਣ ਲਈ ਕਨਿਸ਼ਕ ਸੇਤੀਆ ਦੇ ਭੇਜੇ, ਕਿਉਂਕਿ ਇਹ ਇੱਕ ਤਰ੍ਹਾਂ ਦੀ ਇਹ ਵੱਡੀ ਵਾਰਦਾਤ ਹੋਣੀ ਸੀ ਜਿਹਦੇ ਨਾਲ, ਪਰ ਪੁਲਿਸ ਦੀ ਹੁਸ਼ਿਆਰੀ ਨਾਲ ਇਹ ਕੀ ਕਹਿੰਦੇ, ਜਿਹੜਾ ਕਨਿਸ਼ਕ ਸੇਤੀਆ ਨੇ ਜਦੋਂ ਪੁਲਿਸ ਨੂੰ ਆ ਕੇ ਆਪਣੇ ਬਾਰੇ ਦੱਸਿਆ ਵੀ ਇੱਦਾਂ ਮੈਨੂੰ 'ਤੇ ਅਟੈਕ ਕਰਨ ਆ ਰਹੇ ਹੈ, ਅਤੇ ਉਹਦੇ ਕਾਰਨ ਸਾਡੇ ਕੋਲ ਨੇ ਪੁਲਿਸ ਚੌਕਸ ਹੋ ਗਈ ਸੀ ਅਤੇ ਉਹਦੇ 'ਤੇ ਬਿਆਨ 'ਤੇ ਅਸੀਂ ਜਿੱਥੇ ਉਹਨਾਂ ਨੇ ਟਾਈਮ ਪਾਇਆ ਸੀ ਉੱਥੇ ਜਾ ਕੇ ਉਹਨਾਂ ਨੂੰ, ਜਿਹੜੇ ਬੰਦੇ ਇਹਨੂੰ ਅਟੈਕ ਕਰਨ ਆਏ ਸੀ, ਉਹਨਾਂ ਨੂੰ ਫੜ ਲਿਆ, ਜਿਨ੍ਹਾਂ ਕੋਲ ਪਾਸੋਂ ਸਾਨੂੰ ਇੱਕ ਕੋਲ ਗਲੋਕ ਪਿਸਟਲ 9 mm ਦਾ ਬਰਾਮਦ ਹੋਇਆ ਅਤੇ 5 ਜਿੰਦਾ ਰੌਂਦ, ਅਤੇ ਦੂਸਰੇ ਕੋਲ ਦੋ ਨਜਾਇਜ਼ ਪਿਸਟਲ ਸੀਗੇ, ਦੋ ਮੈਗਜ਼ੀਨ, 10 ਜਿੰਦਾ ਰੌਂਦ ਸੀਗੇ ਅਤੇ ਇਹ ਬਰਾਮਦ ਹੋਏ ਹੈ। ਇਹ ਬੇਸਿਕਲੀ ਇਹਨਾਂ ਦੀ ਸੋਸ਼ਲ ਮੀਡੀਆ 'ਤੇ ਹੀ ਬਹਿਸਬਾਜ਼ੀ ਸੀ, ਜਿਸ ਮੁਤਾਬਕ ਦੇ ਰਿਗਾਰਡ ਦੇ ਵਿੱਚ ਇੱਕ ਅਸੀਂ FIR ਦਰਜ ਕੀਤੀ ਹੈ, 102 ਨੰਬਰ FIR dated 5/1 under section 115 ਦੇ 2, 126 ਦੀ 2 ਅਤੇ 3 ਦੀ 5 BNS ਅਤੇ 2554 ਆਰਮਜ਼ ਐਕਟ, ਥਾਣਾ IT city the.
Sir, ਜਿਹੜੇ ਅਸਲਾ ਹੈ, ਇਹ 'ਚ ਕੋਈ ਲਾਇਸੈਂਸੀ ਵੀ ਆ ਕਿ ਜਾਂ ਸਭ ਦੋ ਨੰਬਰੀ ਹੈ?
ਸਾਰੇ ਇਹ ਇਲੀਗਲ ਵੈਪਨਸ ਹੈ, ਕਿਉਂਕਿ 9 mm ਤੇ ਪ੍ਰੋਹਿਬਿਟਡ ਬੋਰ ਹੈ ਅਤੇ ਪਹਿਲੀ ਨਜ਼ਰ ਤੋਂ ਅਤੇ ਪਹਿਲੀ ਮੁੱਢਲੀ ਤਫਤੀਸ਼ ਤੋਂ ਇਹ ਇਲੀਗਲ ਵੈਪਨਸ ਹੈ।
ਕੋਈ ਵਿਦੇਸ਼ੀ ਵੀ ਹੈ ਇਸ 'ਚ ਕਿ ਜਾਂ ਸਾਰੇ ਇੰਡੀਅਨ ਕੰਟਰੀ ਮੇਡ ਹੈ?
ਇੱਕ ਇਹ ਕੰਟਰੀ ਮੇਡ ਪਿਸਟਲ ਹੈ ਸਾਰੇ।
ਕ੍ਰਾਸ ਬਾਰਡਰ ਸਮਗਲਿੰਗ ਦਾ ਨਤੀਜਾ ਤਾਂ ਨਹੀਂ ਹੈ ਜੀ?
ਇਹਦੀ ਇਹ ਅਜੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਅਤੇ ਜਿਹਦੇ ਦੇ ਬਾਰੇ ਤੁਹਾਨੂੰ ਅੱਡ ਤੌਰ 'ਤੇ ਇਹਦੀ ਓਰੀਜਨ ਸਾਰੀ ਅਸੀਂ ਕਨਫਰਮ ਕਰਾਂਗੇ ਵੀ ਇਹ ਕਿੱਥੋਂ ਚੱਲੇ ਅਤੇ ਕਿੱਦਾਂ ਆਏ। ਇਹ ਅੱਜ ਕੱਲ੍ਹ ਰਾਤ ਹੀ ਅਸੀਂ ਫੜੇ, ਅੱਜ ਇਹਨੂੰ ਕੋਰਟ 'ਚ ਪੇਸ਼ ਕੀਤਾ ਸੀ, ਜਿਹਦੇ 'ਤੇ 2 ਦਿਨ ਦਾ ਪੁਲਿਸ ਰਿਮਾਂਡ ਹੈ।
ਬਲ ਸਾਹਿਬ, ਕਹਿ ਜਾ ਸਕਦਾ ਜੇਕਰ ਪੁਲਿਸ ਨੂੰ ਇਨਫੋਰਮ ਕੀਤਾ, ਅਗਰ ਥੋੜੀ ਦੇਰੀ ਹੋ ਜਾਂਦੀ ਤਾਂ ਇਹ ਮਤਲਬ ਖੂਨ ਖਰਾਬਾ ਵੀ ਕਾਫੀ, ਕਤਲੋਗਾਰਤ ਵੀ ਹੋ ਸਕਦੀ ਸੀ।
ਹਾਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਇਹਦੇ ਵਿੱਚ SHO IT city ਜਸ਼ਨ ਅਤੇ ASI Sohan Lal ਦੀ ਸਾਰੀ ਜਿਹੜੀ ਇਹਨਾਂ ਦੀ ਟੀਮ ਸੀ, ਇਹਨਾਂ ਨੇ ਬੜਾ ਅੱਛਾ ਕੰਮ ਕਰਦੇ ਹੋਏ ਅਤੇ ਸਾਡਾ ਮੁੰਡਾ ਸੀਨੀਅਰ ਕਾਂਸਟੇਬਲ ਰਕੇਸ਼ ਹੈ, ਤੇ ਉਹਨਾਂ ਨੇ ਬੜੀ ਅੱਛੀ ਸੂਝ-ਬੂਝ ਨਾਲ ਇਹ ਬੰਦੇ ਗ੍ਰਿਫਤਾਰ ਕਰਕੇ ਇਹਨਾਂ ਕੋਲ ਅਸਲਾ ਬਰਾਮਦ ਕਰਾਇਆ।
ਸਰ, ਇਹ ਕਿੱਥੋਂ ਮਤਲਬ ਇਹਨਾਂ ਨੂੰ ਅਰੈਸਟ ਕੀਤਾ, ਲੋਕੇਸ਼ਨ ਜਿਹੜੀ ਕੀ ਸੀ?
ਇਹ ਹੈਗੇ ਆ ਆਪਣੇ ਸਿਟੀ ਸੈਂਟਰ ਹੈ ਐਰੋ ਸਿਟੀ ਦੇ ਵਿੱਚ, ਉੱਥੋਂ ਇਹਨੂੰ ਅਰੈਸਟ ਕੀਤਾ ਜੀ।
ਬਸ ਸਰ, ਜਿਹੜੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਨਾਂ ਦੀ ਕਿਸ ਚੀਜ਼ ਨੂੰ ਰੰਜਿਸ਼ ਚੱਲ ਰਹੀ ਸੀਗੀ?
ਇਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਹਾਂ ਵੀ ਲਵ ਟਰਾਇੰਗਲ ਟਾਈਪ ਸੀ। ਇੱਕ ਲੜਕੀ ਸੀ ਜਿਹਨੂੰ ਪਹਿਲਾਂ ਵਿਕਰਮਜੀਤ ਸਿੰਘ ਬਿੰਨੂ ਨਾਲ ਉਹਦਾ ਅਫੇਅਰ ਸੀ, ਜਿਹੜਾ ਕਿ ਗੁਰਦਾਸਪੁਰ ਦਾ ਸੀ। ਉਹ ਹੁਣ ਕਨਿਸ਼ਕ ਸੇਤੀਆ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ ਤੇ ਉਹਦੇ ਨਾਲ ਜਦੋਂ ਉਹਦੇ ਨਾਲ ਗੱਲ ਕਰਨੋਂ ਹਟ ਗਈ ਤੇ ਉਹਨੇ ਫਿਰ ਇਹਨੂੰ ਬੰਦਿਆਂ ਨੂੰ ਭੇਜ ਕੇ ਇਹਦੇ ਤੇ ਅਟੈਕ ਕਰਨਾ ਸੀ।
ਮਤਲਬ ਐਕਸ ਬॉयਫ੍ਰੈਂਡ ਦੇ ਉੱਤੇ ਅਟੈਕ ਕਰਨ ਦਾ ਇਰਾਦਾ ਸੀਗਾ?
ਨਹੀਂ, ਹੁਣ ਵਾਲਾ ਜਿਹੜਾ ਐਕਸ ਬॉयਫ੍ਰੈਂਡ ਨੇ, ਹੁਣ ਵਾਲਾ ਜਿਹੜਾ ਮੁੰਡਾ ਜਿਹੜਾ ਕਨਿਸ਼ਕ ਸੇਤੀਆ, ਜਿਹਦੇ ਨਾਲ ਹੁਣ ਉਹਦੀ ਕਨਿਸ਼ਕ ਸੇਤੀਆ ਦੇ ਮੁਤਾਬਕ ਵੀ ਉਹਦੇ ਨਾਲ ਉਹਦੀ ਮੈਰਿਜ ਹੋਣੀ ਸੀ, ਤੇ ਉਹਦੇ ਕਰਕੇ ਇਹਨਾਂ ਦੀ ਇਹ ਲਵ ਟਰਾਇੰਗਲ ਦੇ ਵਿੱਚ ਆਪਸ 'ਚ ਬਹਿਸਬਾਜ਼ੀ ਵੀ ਹੋਈ ਅਤੇ ਟਾਈਮ ਵੀ ਪਾਇਆ।
ਅੱਛਾ।
ਤੇ ਬਲ ਸਾਹਿਬ, ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ?
ਹਾਂਜੀ, ਬਿਲਕੁਲ ਜੀ। ਇਹ ਜਿਨ੍ਹਾਂ ਨੇ ਲੌਜਿਸਟਿਕ ਪ੍ਰੋਵਾਈਡ ਕੀਤੇ ਆ, ਜਿਹੜਾ ਪਿੱਛੇ ਬੰਦਾ ਜਿਹੜਾ ਵਿਕਰਮਜੀਤ ਸਿੰਘ ਬੀਨੂ ਹੈ, ਜਿਹਨੂੰ ਬਿੱਕਾ ਵੀ ਕਹਿੰਦੇ ਆ, ਇਹਦੇ ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਗੁਰਦਾਸਪੁਰ ਦੇ ਆਰਮਜ਼ ਐਕਟ ਦਾ ਹੋਇਆ ਹੋਇਆ।
ਤੇ ਬਲ ਸਾਹਿਬ, ਕੰਮ ਕਾਰ ਕੀ ਕਰਦੇ ਸੀਗੇ, ਕੁਝ ਪਤਾ ਲੱਗਿਆ?
ਇਹਦੀ ਅਸੀਂ ਅਜੇ ਜਿਹੜੀ ਇਹ ਤੇ ਵਿਹਲੇ ਆ, ਇੱਕ 8 ਪੜ੍ਹਿਆ ਹੈ ਤੇ ਇੱਕ ਇਹਨੇ ਐਮਏ ਕੀਤੀ ਹੈ ਤੇ ਘਰ ਹੀ ਰਹਿੰਦੇ ਆ। ਤੇ ਬਾਕੀ ਜਿਹੜੇ ਵੀ ਅਸੀਂ ਇਹਦੇ 'ਚ ਵਿਕਰਮਜੀਤ ਸਿੰਘ ਦੇ ਵੀ ਅਸੀਂ ਜਦੋਂ ਅਰੈਸਟ ਪਾਵਾਂਗੇ, ਉਹਦੇ ਬਾਰੇ ਵੀ ਡਿਟੇਲਿੰਗ ਤੁਹਾਨੂੰ ਦੱਸ ਦਿੱਤੀ।
ਤੇ ਬਲ ਸਾਹਿਬ, ਹੁਣ ਦੋ ਗ੍ਰਿਫਤਾਰੀਆਂ ਹੋਈਆਂ?
ਹਾਂਜੀ, ਦੋ ਗ੍ਰਿਫਤਾਰੀਆਂ।
ਕਿੰਨੇ ਆ ਸਰ ਬਾਕੀ ਕੋਈ?
ਤਿੰਨ, ਦੋ ਕੀ ਕਹਿੰਦੇ ਗ੍ਰਿਫਤਾਰੀਆਂ ਹੋਈਆਂ, ਤਿੰਨ ਸਾਡੇ ਕੋਲ ਅਸਲੇ ਬਰਾਮਦ ਹੈ।
Thank you.